ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਪੋਲੀਟੀਕਲ ਇਸ਼ੂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, Narendra Modi ਅਮਰੀਕਾ ਆਏ, ਜਿਵੇਂ ਹੁਣ ਮੈਨੂੰ ਮੋਦੀ ਸਟਾਈਲ ਸਪੀਚ ਕਰਨ ਨੂੰ ਜੀ ਕਰਦਾ ਸੀ, ਪਰ ਮੈਂ ਰਹਿਣ ਹੀ ਦਿਆਂ, ਉਹ ਟੁੱਟੀ ਜਿਹੀ ਬੋਲਣੀ ਪੈਣੀ ਹੈ, ਹਿੰਦੀ ਵੀ ਅੰਗਰੇਜ਼ੀ ਵੀ।
ਜੀ ਜੀ ਜੀ
ਪਰ ਜਿਸ ਤਰੀਕੇ ਨਾਲ ਉਹਦੇ ਦੌਰੇ ਨੂੰ ਇੰਡੀਅਨ ਮੀਡੀਆ ਨੇ, ਜਿਹਨੂੰ ਤੁਸੀਂ ਕਹੋ ਕਿ ਵੀ ਗਾਲਵਨਾਈਜ਼ ਕੀਤਾ, ਕਿ ਵੀ ਜਿਵੇਂ ਉਹ ਇੱਕ ਸ਼ਾਇਦ ਸ਼ੇਕਸਪੀਅਰ ਦੀ ਐਕਸਪ੍ਰੈਸ਼ਨ ਹੈ ਕਿ ਹੀ ਕੇਮ, ਸੌ, ਕੰਕਰਡ, ਆਇਆ, ਜਿਵੇਂ ਸਾਰਾ ਅਮਰੀਕਾ ਉਹਦੇ ਪੈਰਾਂ 'ਚ ਵਿਛਿਆ ਸੀ, ਹਾਊਸ, ਸੈਨੇਟ ਅਮਰੀਕਾ ਦੀ। ਉਹਨਾਂ ਨੇ ਕਿਹਾ ਜੀ ਮੋਦੀ 40 ਵਾਰ ਤਾੜੀਆਂ ਔਰ 13 ਵਾਰ ਸਟੈਂਡਿੰਗ ਓਵੇਸ਼ਨ, ਕਾਂਗਰਸਮੈਨ ਖੜੇ ਹੋ ਗਏ ਕੁਰਸੀਆਂ ਤੋਂ 13 ਵਾਰ। ਉਹ ਮੈਨੂੰ ਇੱਕ ਅੱਧਾ ਕਲਿੱਪ ਕਿਤੇ ਮੈਂ ਦੇਖਿਆ, ਆਪਣਾ ਜੁਮਲਾ ਬੋਲ ਕੇ ਮੋਦੀ ਆਪ ਹੀ ਤਾੜੀਆਂ ਮਾਰ ਰਿਹਾ, ਉਹ ਵਿਚਾਰੇ ਮਜਬੂਰੀ ਵਸ ਮਾਰਨੀਆਂ ਪੈ ਰਹੀਆਂ ਉਹਨਾਂ ਨੂੰ।
ਜੀ।
ਤੇ ਈਵਨ ਮੈਂ ਦੇਖਿਆ ਵੀ ਪਾਕਿਸਤਾਨੀ ਮੀਡੀਆ ਵੀ ਉਹਨਾਂ ਦਾ ਰੈਟਲ ਹੋਇਆ ਵੀ ਮੋਦੀ ਨੂੰ ਦੇਖੋ ਇੰਨਾ ਵੱਡਾ ਉਹਨਾਂ ਨੇ ਹੁਣ ਕਿਹਾ ਵੀ military and strategic partner, defence ਦੇ ਵਿੱਚ ਇੱਧਰ ਉੱਧਰ ਬੜਾ ਉਹਦਾ ਗੁੱਡਾ ਬੰਨਿਆ ਸੀ। ਇਹ ਅਜੇ ਦਿਨ ਕਦੋਂ ਆ ਕੇ ਗਿਆ, ਜੇ ਦਿਨ ਮੇਰੇ ਖਿਆਲ ਪਿਛਲੇ ਵੈਨਸਡੇ ਅਜੇ ਦਿਨ 4-5 ਹੋਏ ਨੇ, ਚੌਥੇ ਪੰਜਵੇਂ ਦਿਨ ਅਮਰੀਕਾ ਦੀ ਸੈਨੇਟ ਦੇ ਵਿੱਚ ਹੁਣ ਜਿਹੜਾ ਬਾਈ ਇਹਨਾਂ ਦੀ ਪਾਰਟੀਸਨ ਸਟੇਟਮੈਂਟ ਆਈ ਦੋਨਾਂ ਦੀ, ਪ੍ਰੈਜ਼ੀਡੈਂਟ ਓਬਾਮਾ ਔਰ ਮੋਦੀ ਦੀ, ਉਹਦੇ 'ਚ ਸੀ ਕਿ ਜੀ ਇੰਡੀਆ ਸਪੈਸ਼ਲ ਸਟੇਟਸ ਦੂਜਾ।
ਵੈਨਸਡੇ, ਵਨ ਵੀਕ। ਜੀ
ਹੁਣ ਉਹ ਇੱਕ ਕਾਗਜ਼ ਦਾ ਪੇਪਰ ਹੈ, ਜਿਹੜੀ ਵੀ ਗੱਲ ਖਾਸ ਤੌਰ ਤੇ ਡਿਫੈਂਸ ਮਾਮਲਿਆਂ 'ਚ ਜਾਂ ਕੋਈ ਵੀ ਪੋਲੀਟੀਕਲੀ ਇੰਟਰਨੈਸ਼ਨਲ ਪੋਲਿਟਿਕਸ, ਜਦੋਂ ਤੱਕ ਉਸ ਨੂੰ ਹਾਊਸ ਤੇ ਸੈਨੇਟ ਅਪਰੂਵ ਨਹੀਂ ਕਰਦੇ, ਰੈਟੀਫਾਈ ਨਹੀਂ ਕਰਦੇ, ਕੋਈ ਐਗਰੀਮੈਂਟ ਥਰੂ ਨਹੀਂ ਹੁੰਦਾ। ਸੋ ਪਹਿਲਾ ਟੈਸਟ ਜਿਹੜਾ ਸੀ ਉਹਦੇ 'ਚ ਹੀ ਮੋਦੀ ਤਾਂ ਬਿਲਕੁਲ ਡੱਕ ਤੇ ਹੀ ਉੱਡ ਗਿਆ ਇੱਕ ਤਾਂ ਸੀ, ਔਰ ਇਹ ਹੈ ਕਿ ਵੀ ਸੈਨੇਟ ਨੇ ਉਸ ਅਮੈਂਡਮੈਂਟ ਨੂੰ ਹੀ ਪਾਸ ਨਹੀਂ ਕੀਤਾ ਜਿਹਦੇ 'ਚ ਕਿ ਭਾਰਤ ਨੂੰ ਸਪੈਸ਼ਲ ਜਿਹੜਾ ਉਹਨਾਂ ਨੇ ਡਿਫੈਂਸ ਪਾਰਟਨਰ ਕਹਿਣਾ ਸੀ।
ਜੀ
ਔਰ ਇਹ ਖਬਰ ਵੀ ਇਹਨਾਂ ਦੇ ਆਪਣੇ ਮੀਡੀਆ ਨੂੰ ਹੀ ਹੁਣ ਹਾਈਲਾਈਟ ਨਾ ਕੀ ਕਹਿਣ, ਇੰਨਾ ਝੂਠ ਬੋਲਿਆ ਸੀ, ਇੰਨੀ ਖਬਰ ਤਾਂ ਦੇਣੀ ਪੈਣੀ ਕਿਉਂਕਿ ਇੰਟਰਨੈਸ਼ਨਲ ਮੀਡੀਆ ਨੇ ਦਿੱਤੀ, ਉਹ ਟ੍ਰਿਬਿਊਨ ਦੀ ਖਬਰ ਹੈ, "Bill seeking special status for India fails to pass US Senate." ਔਰ ਇਹ ਬਿੱਲ ਜਿਹੜਾ ਸੀ ਨੈਸ਼ਨਲ ਡਿਫੈਂਸ ਆਥੋਰਾਈਜੇਸ਼ਨ ਐਕਟ, ਉਹ ਪਾਸ ਹੋ ਗਿਆ ਐਕਟ ਜਿਹੜਾ, ਪਰ ਜਿਹੜੀ ਅਮੈਂਡਮੈਂਟ ਸੀ ਕਿ ਇੰਡੀਆ ਨੂੰ ਸਪੈਸ਼ਲ ਸਟੇਟਸ ਦਿਓ, ਔਰ ਉਹ ਜੌਨ ਮੈਕੇਨ ਜਿਹੜਾ ਕਿ ਬੜਾ ਪਾਵਰਫੁਲ ਸੈਨੇਟਰ ਹੈ ਔਰ ਉਹਨੇ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਵੀ ਲੜੀ ਹੋਈ ਹੈ, ਉਹਨੇ ਮੂਵ ਕੀਤਾ, ਕਿਉਂਕਿ ਇੰਡੀਆ ਨੇ ਜਦੋਂ ਰਿਟਾਇਰ ਟੂਰ ਹੁੰਦੇ ਨੇ ਮਾੜੇ ਮੋਟੇ ਜਾਂ ਇਹਨਾਂ ਦੀਆਂ ਕੋਈ ਲੌਬੀ ਫਰਮ ਜਿਹੜੀਆਂ ਉਹਨਾਂ ਰਾਹੀਂ ਕਰਦੇ ਨੇ ਆਪਰੇਟ।
ਜੀ
ਲੇਕਿਨ ਔਰ ਇਹ ਖਬਰ ਹੈ, "The Senate has failed to recognize India as a global strategic and defense partner of the US After a key amendment necessary to modify its export control regulations could not be passed. ਕਿ ਆ ਜਿਹੜਾ ਗੁੱਡਾ ਸੀ ਕਿ ਗਲੋਬਲ ਸਟ੍ਰੈਟੇਜਿਕ ਡਿਫੈਂਸ, ਕਿ ਸੰਸਾਰ ਪੱਧਰ ਦਾ ਵਿਉਂਤਬੰਧਕ ਔਰ ਰੱਖਿਆ ਦੇ ਮਾਮਲਿਆਂ 'ਚ ਜਿਹੜਾ ਪਾਰਟਨਰ ਹੈ, ਉਹ ਅਮੈਂਡਮੈਂਟ ਜਿਹੜੀ ਹੈ ਉਹ ਯੂਐਸ ਸੈਨੇਟ ਦੇ ਵਿੱਚ ਪਾਸ ਨਹੀਂ ਹੋ ਸਕੀ।
ਜੀ।
A day after Prime Minister Narendra Modi's recent address to a joint session of Congress, top Republican Senator John McCain had moved an amendment to the National Defense Authorization Act, which, if passed, would have recognized India as a global strategic and defense partner. 4 ਦਿਨ ਵੀ ਨਹੀਂ ਲੱਗੇ, ਜਿੱਦਣ ਉਹਨੇ ਐਡਰੈਸ ਕੀਤਾ ਹੈ, ਉਸ ਤੋਂ ਅਗਲੇ ਦਿਨ ਜੌਨ ਮੈਕੇਨ ਨੇ ਇੰਟਰੋਡਿਊਸ ਕਰ ਦਿੱਤੀ, ਕਿਉਂਕਿ ਇੱਕ ਇਹਨਾਂ ਦਾ ਸਟਾਈਲ ਹੁੰਦਾ ਪਾਸ ਕਰਨ ਦਾ, ਕਿ ਵੀ ਆਹ ਅਮੈਂਡਮੈਂਟ ਜਿਹੜੀ ਹੈ ਕਿ ਭਾਰਤ ਨੂੰ ਜਿਹੜਾ ਉਹ ਰੈਕਗਨਾਈਜ਼ ਕੀਤਾ ਜਾਏ ਆਥੋਰਾਈਜੇਸ਼ਨ ਐਕਟ ਦੇ ਥੱਲੇ। The US had recognized India as a major defense partner in a joint statement issued after Modi held talks with President Barack Obama, which supported defense-related trade and technology transfer to the country, which would now be treated on par with America's closest allies. ਕਿ ਵੀ ਇਹ ਓਬਾਮਾ ਮੋਦੀ ਦੀ ਜਿਹੜੀ ਜੁਆਇੰਟ ਸਟੇਟਮੈਂਟ ਸੀ, ਉਸ ਦੇ ਵਿੱਚ ਇਹ ਸੀ, ਪਰ NDAA was passed by the Senate with an overwhelming bipartisan vote of 85-13, but some of the key amendments, including the SA 4618, even though they had bipartisan support, could not be passed by the Senate. ਕਿ ਵੀ ਇਹ ਬਾਕੀ ਅਮੈਂਡਮੈਂਟਸ ਕੁਝ ਪਾਸ ਹੋ ਗਈਆਂ, ਲੇਕਿਨ India ਵਾਲੀ ਪਾਸ ਨਹੀਂ ਹੋਈ।
ਜੀ।
ਔਰ ਹੁਣ ਜੌਨ ਮੈਕੇਨ ਜਿਹਨੇ ਰੱਖੀ ਸੀ, ਉਹ ਵਿਚਾਰਾ ਜਿਹੜਾ ਹੈ ਉਹ ਉਸ ਤੇ ਅਫਸੋਸ ਕਰ ਰਿਹਾ। "I regret that the Senate was unable to debate and vote on several matters critical to our national security, many of which enjoyed broad bipartisan support," McCain said in a statement. ਉਹਨੇ ਕਿਹਾ ਜੀ ਬੜਾ ਅਫਸੋਸ ਹੈ ਕਿ ਇੰਨੀ ਅਹਿਮੀਅਤ ਵਾਲੀ ਚੀਜ਼, ਉਹਦੇ ਤੇ ਅਸੀਂ ਡਿਬੇਟ ਨਹੀਂ ਕੀਤੀ। The McCain amendment said the relationship between the United States and India has developed over the past 2 decades to become a multifaceted global strategic and defense partnership rooted in shared democratic values and the promotion of mutual prosperity, greater economic cooperation, regional peace, security and stability. ਉਹਨੇ ਕਿਹਾ ਜੀ ਇਹ ਜਿਹੜਾ ਹੈ over a period of time Bharat ਔਰ ਅਮਰੀਕਾ ਦੇ ਜਿਹੜੇ ਸਬੰਧ ਨੇ ਉਹ ਬੜੇ ਗੂੜ੍ਹੇ ਹੋਏ ਨੇ, ਵਿਉਂਤਬੰਧਕ ਤੌਰ ਤੇ, ਰੱਖਿਅਕ ਤੌਰ ਤੇ, ਲੋਕਤੰਤਰੀ ਵੈਲਿਊਜ਼ ਜਿਹੜੀਆਂ ਨੇ, ਔਰ ਅਸੀਂ ਆਪਸੀ ਖੁਸ਼ਹਾਲੀ ਔਰ ਜ਼ਿਆਦਾ ਆਰਥਿਕ ਜਿਹੜੀ ਹੈ ਮਿਲਵਰਤਨ ਔਰ ਉਸ ਖਿੱਤੇ ਦੀ ਪੀਸ ਸ਼ਾਂਤੀ ਔਰ ਸਥਿਰਤਾ ਉਸ ਦੇ ਲਈ ਰਲ ਕੇ ਕਰਾਂਗੇ।
ਜੀ।
As such, it asks the president to such actions as may be necessary to recognize the status of India. ਹੁਣ ਅੱਗੇ ਉਹਨੇ ਆਪਣੀ ਵਿਸ਼ ਜ਼ਾਹਰ ਕੀਤੀ ਹੈ ਕਿ ਭਾਈ ਇਹ ਬੜਾ ਮਾੜਾ ਹੋਇਆ ਜਿਹੜਾ ਪਾਸ ਨਹੀਂ ਹੋਇਆ, ਅੱਗੋਂ ਲਈ ਜਿਹੜਾ ਹੈ ਇਸ ਬਾਰੇ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਨੀਡਡ ਗੱਲਬਾਤ ਕਰੇ। ਸੋ ਹੁਣ ਇਹਦੇ ਤੋਂ ਹੀ ਮੈਨੂੰ ਅਖਾਣ ਯਾਦ ਆ ਰਿਹਾ ਵੀ ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਵੀ ਮਰਿਆ ਹੋਇਆ।
ਨਿਕਲਿਆ ਚੂਹਾ।
ਵੀ ਚਲੋ ਜੇ ਚੂਹਾ ਹੀ ਨਿਕਲਦਾ, ਕੋਈ ਦੌੜਦਾ, ਕੋਈ ਪੂੰਛ ਪਾਂਛ ਹਿਲਾਉਂਦਾ, ਉਹਨੂੰ ਕਹਿੰਦਾ ਜੀ ਮੋਦੀ ਜੀ ਵੀ ਕਹਿੰਦੇ ਕਿ ਦੇਖੋ ਇਹ ਚੂਹਾ ਨਹੀਂ ਨਿਕਲਾ, ਇਹ ਤਾਂ ਗਣੇਸ਼ ਜੀ ਕੀ ਸਵਾਰੀ ਹੈ। ਹੁਣ ਗਣੇਸ਼ ਦੀ ਸਵਾਰੀ ਚੂਹਾ ਹੈ। ਹੁਣ ਤਾਂ ਮੋਦੀ ਇਹ ਵੀ ਨਹੀਂ ਕਹਿਣ ਜੋਗਾ ਕਿ ਜੀ ਇਹ ਗਣੇਸ਼ ਜੀ ਦੀ ਸਵਾਰੀ ਨਿਕਲੀ ਪਹਾੜ ਚੋਂ। ਅਗਲੇ ਦਿਨ ਹੀ ਇਹ ਮੈਨੂੰ ਸੀ, ਮੈਂ ਕਿਹਾ ਸ਼ਾਇਦ 2-3 ਦਿਨ ਪਏ, ਵੀ ਜਿੱਦਣ ਉਹਨੇ ਐਡਰੈਸ ਕੀਤਾ ਆਪ ਹੀ ਤਾੜੀਆਂ ਮਾਰ ਰਿਹਾ ਖਲੋ ਕੇ।
ਜੀ।
ਔਰ ਜਿਹੜਾ ਹੈ ਔਰ ਇੰਡੀਅਨ ਮੀਡੀਆ ਕਹਿ ਰਿਹਾ ਜੀ 40 ਵਾਰ ਜਿਹੜੀਆਂ ਤਾੜੀਆਂ ਵੱਜੀਆਂ, ਜਦੋਂ ਮਨਮੋਹਨ ਸਿੰਘ ਆਇਆ ਸੀ ਤਾਂ 34 ਵਾਰ ਮਾਰੀਆਂ ਸੀ ਤਾੜੀਆਂ ਉਹਨਾਂ ਨੇ। ਉਹ ਵੀ ਕਹਿੰਦੇ ਹੋਣੇ ਵੀ ਕਿਆ ਜੋਕਰ ਹੈ, ਤੇ ਉਹ ਵੀ ਕਹਿੰਦੇ ਹੋਣੇ ਚਲੋ ਕੋਈ ਨਹੀਂ, ਸਾਡਾ ਸੌਦਾ ਖਰੀਦੋ, ਕੋਈ ਨਹੀਂ, ਮਾਰੀ ਜਾਓ ਤਾੜੀਆਂ ਦਾ ਕੀ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਇਸ ਨਾਲ।
ਸੋ ਕੁੱਲ ਮਿਲਾ ਕੇ, ਹਾਲਾਂਕਿ ਕਈ ਕਹਿਣਗੇ ਦੇਖੋ ਜੀ ਹੁਣ ਆ ਜਾਣੇ ਨੇ ਸਾਡੇ ਜਿਹੜੇ ਪ੍ਰੇਮੀ ਨੇ ਉਹਦੇ ਤੇ ਕਮੈਂਟ ਕਰਨ YouTube ਤੇ ਕਿ ਆਪ ਭਾਰਤ ਕਾ ਮਜ਼ਾਕ ਉਡਾ ਰਹੇ ਹੈ, ਉਹ ਕੁਝ ਲਿਖਣਗੇ ਸਾਰਾ ਕੁਝ। ਤੇ ਜਿੰਨੀ ਉਹਨਾਂ ਨੂੰ ਤਕਲੀਫ ਹੁੰਦੀ ਹੈ, ਹੁਣ ਮੈਨੂੰ ਜਿੰਨੀ ਖੁਸ਼ੀ ਇਸ ਖਬਰ ਦੀ ਹੋਈ ਉਹਨੇ ਇੰਨੇ ਦਿਨਾਂ 'ਚ ਹੋਈ ਨਹੀਂ ਕੋਈ ਵੀ। ਮੈਂ ਕਿਹਾ ਆਹ ਦੇਖ ਲਓ ਇਹਨਾਂ ਦਾ, ਇੱਕ ਤਾਂ ਚਲੋ ਦੋ ਤਿੰਨ ਉਹਨਾਂ ਦੇ ਐਨਾਲਿਸਟ ਸੀ ਜਿਨ੍ਹਾਂ ਨੇ ਇਮਾਨਦਾਰੀ ਨਾਲ ਕਿਹਾ ਵੀ ਇਹ ਕੀ ਤੁਸੀਂ ਗੱਲ ਕਰ ਰਹੇ ਹੋ, ਵੀ ਉਹਨਾਂ ਨੇ ਜੋਕਰ ਲੱਗਦਾ ਸੀ ਉੱਥੇ, ਮੂਰਖ ਲੱਗਦਾ ਸੀ। ਇੱਕ ਦੋ ਨੇ ਕਿਹਾ ਵੀ ਆਪ ਹੀ ਤਾੜੀਆਂ ਮਾਰੀ ਜਾਂਦਾ ਆਪਣੇ ਆਪਣੇ ਨੂੰ ਇਹ ਨਹੀਂ ਪਤਾ ਦੂਜੇ ਤਾੜੀਆਂ ਮਾਰਦੇ ਹੁੰਦੇ ਨੇ। ਪਰ ਉਹ ਤਾਂ ਲੱਗੇ ਸੀ ਜੀ ਅੰਗਰੇਜ਼ੀ ਬੋਲਿਆ 44 ਮਿੰਟ ਜ਼ਬਾਨੀ। ਉਹ ਵੀ ਅਸੀਂ ਕੱਲ੍ਹ ਦੱਸਿਆ ਸੀ ਵੀ ਉਹ ਸਕਰੀਨ ਤੋਂ ਪੜ੍ਹਦਾ ਸੀ, ਪਤਾ ਨਹੀਂ ਕਿੰਨੇ ਮਹੀਨੇ ਰਿਹਰਸਲ ਕਰਦਾ ਰਿਹਾ, ਗੁਜਰਾਤੀ 'ਚ ਲਿਖ ਕੇ ਰਿਹਰਸਲ ਕਰਦਾ ਹੋਣਾ, ਅੰਗਰੇਜ਼ੀ ਦੇ ਸ਼ਬਦ ਗੁਜਰਾਤੀ। ਲੇਕਿਨ ਆਹ ਸੈਨੇਟ ਨੇ ਕੰਮ ਕਰਤਾ ਇਹਨਾਂ ਦਾ ਕਿ ਵੀ ਚਲੋ ਕਾਕਾ ਆਨੇ ਵਾਲੀ ਥਾਂ ਤੇ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਣੇ ਬ੍ਰੇਕ। ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।